ਜਗੰ ਭਰੇ ਜੇ ਕ੍ਰੋਧਨ ਗੁਰਗੰ ਜਨੇਵਾ ਆਇਸੰ ਸਾਧਯ ਸ੍ਰੀਕਾਇਸਤੇ ਸਤੂਰਗੰ ਗਰਹੁ ਕਰਹਾ ਜਲਮ ਸਮਰਪਿਆਮੇ ਓਮ ਨਮਃ ਸਿਵਾਯ ਸਚਿਆਨ ਮੌਤਿ ਜਾਇ ਪਾਨਹ ਤੰ ਧੀਰਾ ਸਕੰ ਸਾਧੇ ਜਨ

ਹਾਰਾਮਿਆ ਦੇ ਨਾਨਾ ਸੁਨਵਤਸਮਾਣੀ ਦਾਹਤਾ ਲੋਭਾਨ ਚਾ ਉਸਵਾਨ ਲਿਆਰਾ ਨਾਨਾ ਤੇ ਪੋਸਵੰ ਸਮਰਪਿਆ ਮੇ ਨੂੰ ਦੇਸ ਮਹਾਰਾਜ ਜੀ ਜੈ ਜਤਰਾ 真。的。 ਉਸਤਾਨ ਨੂੰ ਘਟਨਾ ਸੰਭਾਲ ਲਈ ਅੱਜ ਭਾਜਪਾ ਕੀ ਕਹਿਣਾ ਚਾਹੁੰਦੇ ਮੈਂ ਸਭ ਤੋਂ ਪਹਿਲਾਂ ਮਹਾਰਾਜ ਦੇ ਨਥ ਠਕਣ ਵਾਸਤੇ ਆਇਆ ਇਹ ਜਗ੍ਹਾ ਬਹੁਤ ਵੱਡੀ ਜਿਹੜੀ ਜਗ੍ਹਾ ਇਸ ਜਗ੍ਹਾ ਤੇ ਜਿਹੜਾ ਵੀ ਆਇਆ ਉਸਤਾ ਦੇ ਸੁੱਖੀ ਪਾਇਆ ਅਸੀਂ ਜਿੱਤਣ ਵਾਸਤੇ ਇੱਥੇ ਨਮਸਕਾਰ ਕਰਨਾ ਹੈ ਕਿ ਮਾਰੇ ਸਾਨੂੰ ਜਿਤਾਉਂ ਅਸੀਂ ਫਿਰ ਆ ਅੱਜ ਦੇ ਚਨਾਵਾਂ ਦੇ ਨਸਬਤ ਕਿਹੜੇ ਚੋਣਾਂ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਗਰਾਊਂਡ ਦੇ ਉੱਤਰੇ ਹੋ ਮੁੱਦੇ ਤਾਂ ਬਹੁਤਾਰੇ ਆ ਮੰਦਰ ਚ ਖੜੇ ਆ ਉਹ ਮੁੱਦਿਆਂ ਦੇ ਉੱਪਰ ਤਾਂ ਨਹੀਂ ਗੱਲ ਕਰੀਏ ਕਿਉਂਕਿ ਮੰਦਰ ਦੇ ਵਿਵਾਰ ਨੂੰ ਵੀ ਮੈਂ ਦੱਸ ਦਿੰਦਾ ਅੰਸ਼ਰਮ ਭਗਤ ਦੀ ਸਰਕਾਰ ਨੇ ਪੰਜਾਬ ਦਾ ਬੁਰਾ ਹਾਲ ਕੀਤਾ ਵਾ ਨੌਜਵਾਨੀ ਖਤਮ ਹੋ ਰਹੀ ਹੈ ਪੈਣਾ ਮੇਰੀਆਂ ੜੀਕਰੀਆਂ ਵੀ ਭਗਵੰਤ ਮਾਨ ਆਊਗਾ ਨਾ ਭਗਵੰਤ ਮਾਨ ਆਇਆ ਨਾ ਭਗਵੰਤ ਮਾਨ ਦਾ ਡਾਕੀਆ ਤੇ 1000 ਰੁਪਏ ਪਰ ਮਹੀਨੇ ਆਇਆ ਪਤਾ ਨਹੀਂ ਡਾਕੀਆ ਕਿੱਥੇ ਖੋ ਗਿਆ ਅਸੀਂ ਲੱਭ ਰਹੇ ਹਾਂ ਭਗਵੰਤ ਮਾਨ ਜੀ ਆਪਣਾ ਡਾਕੀਆ ਭੇਜ ਦਿਓ ਸਾਡੇ ਬੀਬੀਆਂ ਨੂੰ 1000 ਰੁਪਏ ਦੇ ਕੇ ਜਾ ਕੇ ਜਾਲ ਸੁਨਾਲ ਜਿਹੜੇ ਆਪਣੇ ਹਲਕੇ ਦੇ ਜੋ ਮੌਜੂਦਾ ਐਮਪੀ ਰਹਿੰਦੇ ਆ ਅੰਮ੍ਰਿਤਸਰ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ ਸਰ ਇਹ ਤਾਂ ਤੁਹਾਨੂੰ ਪਤਾ ਲੱਗੂਗਾ ਇੱਕ ਤਰੀਕ ਨੂੰ ਜਦੋਂ ਵੋਟਾਂ ਪੈਣੀਆਂ ਪਹਿਲਾਂ ਤਾਂ ਉਹਦਾ ਪੁਰਾਣਾ ਹਾਲ ਉੱਥੇ ਰਾਏਕੋਟ ਅੰਮ੍ਰਗੜ ਚ ਹੈ ਬਾਕੀ ਸਮਰਾਲੇ ਤੁਸੀਂ ਖੜੇ ਤੁਸੀਂ ਦੇਖ ਲਓ ਕਿੰਨਾ ਕੁ ਤੋੜਿਆ ਆਇਆ ਕਿੰਨਾ ਕੁ ਤੁਹਾਨੂੰ ਪਿਆਰ ਕੀਤਾ ਜਿੰਨਾ ਕੋਈ ਗੜ ਪਾਉਗੋਂਦੀ ਮਿੱਠਾ ਹੋਊਗਾ ਉਹਨੇ ਵੇਸਾ ਹੀ اپنی आईएस ਦੀ ਜਿਹੜੀ ਵੀਰੋ ਕੇਸਿੰਗ ਹੁੰਦੀ ਨਾ ਉਹ ਉਹਦੇ ਚ ਰਹੇ ਆ ਉਹ ਇਹ ਕਹਿੰਦਾ ਸੀ ਕਿ ਲੋਕਾਂ ਦੀ ਮਜਬੂਰੀ ਹੈ ਮੈਨੂੰ ਐਮਪੀ ਬਣਾਣਾ ਮੈਂ ਬਨ ਗਿਆ ਮੇਰਾ ਕੰਮ ਖਤਮ ਹੋ ਗਿਆ ਹੁਣ ਉਹ ਦੁਬਾਰਾ ਫੇਰ ਦੁਬਾਰਾ ਕੰਮ ਕਰਨ ਲਈ ਸ੍ਰੀ ਫਤਿਹਗੜ੍ਹ ਸਾਹਿਬ ਸੇ ਇੱਦਾਂ ਹੀ ਧਰਤੀ ਜਾਏ ਹੁਣ ਤੁਸੀਂ ਪੈਂਚਲਾ ਦਿਨਾ ਮੈਂ ਤਾਂ ਤੁਹਾਡੇ ਚਾਨਾ ਚ ਬੇਨਤੀ ਕਰ ਰਿਹਾ ਮੇ ਆਓ ਇੱਕ ਤਰੀਕੇ ਨੂੰ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ ਇਸ ਵਾਰ 400 ਪਾਰ ਮੋਦੀ ਸਰਕਾਰ ਤੀਸਰੀ ਵਾਰ ਮੋਦੀ ਸਰਕਾਰ ਲੋਕ ਸਭਾ ਫਾਟੇਗੜ ਸਾਹਿਬ ਸੀਟ ਤੁਹਾਡੀ ਭਾਜਪਾ ਦੀ ਸੀਟ ਜੋ ਨਾਮ ਬਹੁਤ ਲੇਟ ਅਨਾਉਂਸ ਹੋਇਆ ਵਿਰੋਧੀ ਧਿਰ ਇੱਕੋ ਗੱਲ ਕਹਿੰਦੇ ਰਹੀਆਂ ਕਿ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਹੀ ਆ ਜਿੰਨੂੰ ਟਿਕਟ ਦੇਣ ਕੇ ਜ਼ਬਰਦਸਤੀ ਹੀ ਦੇਣੀ ਪੈਣੀ ਮੈਨੂੰ 2 ਮਹੀਨੇ ਪਹਿਲਾਂ ਮੋਦੀ ਸਾਹਮਣੇ ਨੱਡਾ ਜੀ ਨੇ ਅਮਿਤ ਸਾਹਿਬ ਚੁੱਕ ਸਾਹਮਣੇ ਸਖਾਪਤ ਜੀ ਨੇ ਮੈਨੂੰ 2 ਮਹੀਨੇ ਪਹਿਲਾਂ ਨਹੀਂ ਦੇਖਣਾ ਜੇ ਤੁਸੀਂ ਤੇ ਮੇਰੇ ਵੀਡੀਓ ਪਈ ਹੈ ਮੇਰੇ ਉਹਨਾਂ ਨੇ ਸਰੋਪਾ ਪਾ ਕੇ ਮੈਨੂੰ ਭੇਜਿਆ ਸੀ ਸੋ ਪ੍ਰੋਟੋਕਾਲਤੀ ਉਹ ਕਹਿੰਦੇ ਵੀ ਇਸ ਸੀਟ ਉੱਪਰ ਸਭ ਤੋਂ ਲਾਉਂਸ ਕਰੇਗਾ ਤੁਸੀਂ ਤਿਆਰੀ ਕਰੋ ਮੈਂ ਅਜੇ ਤੱਕ ਨਾਮ ਰકડ ਗਿਆ ਨਾ ਰਾਇਕਟ ਗਿਆ ਠੀਕ ਹੈ ਜੇ ਮੈਂ ਗਿਆ ਕਿਉਂ ਨਹੀਂ ਹੈ ਕਿਉਂਕਿ ਜੱਟ ਤੇ ਤਿਆਰੀ ਹੈ ਮੇਰਾ ਆਪਣਾ ਇਹ ਘਰ ਹੈ ਸਮਰਾਲਾ ਨਹੀਂ ਇੱਥੇ 35 ਦਾ ਰਿਸ਼ਤੇਦਾਰ ਨਹੀਂ ਇਹ ਇਸ ਕਰਕੇ ਮੈਨੂੰ ਇੱਥੇ ਕੋਈ ਜ਼ਿਆਦਾ ਜਿਹੜੇ ਮੇਰੇ ਨਾਲ ਖੜੇ ਹੈ ਇਹ ਸਾਰੇ ਹੀ ਗੇਜਰਾ ਮੈਂ ਦੋ ਦਿਨ ਪਹਿਲਾਂ ਮੁਖਮਦੀ ਭਗਵੰਤ ਸਿੰਘ ਮਾਨ ਦਾ ਰੋਡ ਤੋਂ ਸਮਰਾਲਾ ਵਿਖੇ ਹੋਇਆ ਸੀ ਉਹਨਾਂ ਦਾ ਇਹ ਕਹਿਣਾ ਸੀ ਕਿ ਜੋ ਸੀ ਐਲਾਨ ਕੀਤਾ ਨੇ ਤਾਂ 1000 ਰੁਪਏ ਵੀ ਅਸੀਂ ਪੂਰੇ ਕਰਾਂਗੇ ਪਰ ਜੋ ਭਾਜਪਾ ਜੋ ਮੋਦੀ ਜੀ ਕੋਈ ਗਰੰਟੀ ਦਿੰਦੇ ਨੇ ਚੋਣਾਂ ਦੇ ਮੁਰਹੇ ਆ ਕੇ ਦਿੰਦੇ ਨੇ ਬਾਅਦ ਸਬਸਿਡੀ ਵਾਪਸ ਲੈ ਲੈਂਦੇ ਨੇ ਨਹੀਂ ਆ ਜਿਹੜਾ 80000 ਕਰੋੜ ਬੰਦਿਆਂ ਨੂੰ ਗਰੰਟੀ ਅਨਾਜ ਦੇ ਰਹੇ ਆ ਜਿੱਤੇ ਤੇ ਭਗਵੰਤ ਮਾਨ ਨੇ ਚੋਰੀ ਕੀਤਾ ਉਹਦੇ ਚ ਫੋਟੋ ਲਾ ਕੇ ਆਪਣਾ ਥੱਲੇ ਲਿਖਿਆ ਵਨ 99% ਕੇਂਦਰ ਸਰਕਾਰ ਦੀ ਇਹ ਯੋਜਨਾ ਦੇ ਵਿੱਚੋਂ ਇਹ ਚੋਰੀ ਨਹੀਂ ਅਸੀਂ ਕਰ ਰਹੇ ਉਹ ਕਰ ਰਹੇ ਦੱਸੋ ਸਹੀ ਉਹ ਝੂਠ ਬੋਲਨ ਦਾ ਮਾਰ ਹੈ ਕਿ ਐਕਟਨ ਝੂਠ ਦਾ ਇਸ ਕਰਕੇ ਝੂਠ ਤੁਸੀਂ ਸਾਰਿਆਂ ਨੇ ਇੱਕ ਤਰੀਕ ਨੂੰ ਪਕੜ ਲੈਣਾ ਤੇ ਚਾਰ ਤਰੀਕ ਨੂੰ ਵੀ ਸੁਣੋ ਤੁਹਾਨੂੰ ਲੱਗਦਾ ਤ ਉਹਨੂੰ ਲਿਕਰਡ ਪਾਲਿਸੀ ਹੈ ਦਿੱਲੀ ਦੇ ਵਿੱਚ ਉਹਨੇ ਇੱਥੇ ਪੰਜਾਬ ਚ 8 ਮਹੀਨੇ ਚਲਾਈ ਜਿਸ ਕਰਕੇ ਸਸੋਦੀਆ ਜੀ ਸੁਰਿੰਦਰ ਜੈਨ ਜੀ ਕਾਰਡੀਨ ਦੇ ਮਹਾਨ ਲੀਡਰ ਕੇਜ ਰਿਵਾਸ ਸਾਹਿਬ ਜੇਲ ਚੋਂ ਉਹ ਦੋ ਤਰੀਕ ਤੱਕ ਆਏ ਆ ਉਹ ਇਸ ਕਰਕੇ ਆਏ ਆ ਵੀ ਉੱਤੇ ਥੋੜੀ ਜਗ੍ਹਾ ਰਹਿੰਦੀ ਹੈ ਉਹ ਭਰਨ ਦੀ ਹੈ ਭਗਵੰਤ ਮਾਨ ਜੀ ਦੀ ਉੱਥੇ ਤਿਆਰੀ ਹੈ ਕਿਉਂਕਿ ਉਹ ਜਿੰਨਾ ਤਰਫ 5% ਤੋਂ 12% ਕੱਟਦੇ ਨੇ ਇਹ ਲੁੱਟ ਨੇ ਇਹ ਲੋਕਾਂ ਦੀ ਲੁੱਟ ਹੈ ਉਹਨਾਂ ਨੇ ਤਾਂ ਗੱਲ ਕਹੀ ਸੀ ਵੀ 40000 ਕਰੋੜ ਰੁਪਇਆ ਅਸੀਂ ਮਾਈਨਿੰਗ ਚੋਂ ਲਏਗੇ ਕਿੱਤੇ ਉਹ ਕਹਿੰਦੇ ਅਸੀਂ ਨਿਕੜ ਪਾਲਿਸੀ ਚੋਂ 40000 ਕਰੋੜ ਕਮਾਵਾਂਗੇ ਕਮਾ ਕੇ 80000 ਕਰੋੜ ਰੁਪਇਆ ਅਸੀਂ ਪਰ ਸਾਲ ਸਰਕਾਰ ਦੇ ਖਾਤੇ ਚ ਪਾਵਾਂ ਪਰ ਕਿੱਥੇ ਗਿਆ ਅੱਜ ਤੁਸੀਂ ਦੇਖ ਰਹੇ ਹੋ 70 ਹਜ਼ਾਰ ਕਰੋੜ ਇਹ ਭਗਵੰਤ ਮਾਨ ਦੀ ਸਰਕਾਰ ਕਰਜ਼ੇ ਦੇ ਨੇ ਕਿ ਚਲੇਗੀ ਲਓ ਪੰਜਾਬ ਦੇ ਵਿੱਚ ਕਰਜ਼ਾ ਵਧ ਰਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਉਹ ਕਹਿੰਦਾ ਮੇਰੀ ਮਾਂ ਪੈਲਸਨ ਦੇ ਗੁਜ਼ਾਰਾ ਕਰਦੀ ਹੈ ਪੈਲਸਨ ਤੇ ਜੇ ਦੀ ਬਾਰਾਂ ਬਾਰੀ ਆਸਟ੍ਰੇਲੀਆ ਜਾਈ ਉਹ ਪੈਲਸਨ ਤੇ ਜਾਊਗੀ ਉਹ ਨਹੀਂ ਉਹ ਇੱਥੇ ਸਾਡੇ ਦੇਸ਼ ਦਾ ਕੌਣ ਪਰਸਿੰਨੇ ਦਾ ਪੈਸਾ ਪੰਜਾਬ ਦਾ 올 ਡੁੱਟ ਕੇ ਕਦੀ ਕੇਜਰੀਵਾਲ ਕਦੀ ਕੋਈ ਕੋਈ ਉਹ ਉਹਦਾ ਕਹਿੰਦਾ ਮੈਂ ਫੋਟੋ ਦੇਖ ਲਾਹ ਬੈ ਮੈਂ ਆਮ ਆਦਮੀ ਨੂੰ ਕਰਾਂਗਾ ਹੁਣ ਲੋਨਾਂ ਨੂੰ ਆਮ ਆਦਮੀ ਦਾ ਮਿਲੇ ਨਹੀਂ ਪੰਜ ਮੰਤਰੀ ਕਢਾਤੇ ਦੋ ਐਮਐਲਏ ਕਢਾਤੇ ਆਮ ਆਦਮੀ ਦਾ ਗੇਜਰਾਮ ਹੈ ਡਾਉਨ ਟੂ ਅਰਥ ਇਹ મોદી ਸਾਹਮਣੇ ਆਮ ਆਦਮੀ ਕੇਜਰਾਮ ਹੈ ਇੱਕ ਕਲਾਸ 4 ਨੂੰ ਇੱਕ ਲੋਕ ਸਭਾ ਦੀ ਸੀਟ ਦੇ ਨਹੀਂ ਉਹ ਵੀ ਦਿੱਤੀ ਵੀ ਕਿਹਦੇ ਆ ਜਿਹੜਾ ਐਮਡੀ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ ਉਹਦੇ ਮੁਕਾਬਲੇ ਚ ਕਢਾਇਆ ਇਹ ਆਮ ਆਦਮੀ ਦਾ ਆ ਗੱਲ ਹੈ ਇਹ ਜਿਹੜੀ ਆਮ ਆਦਮੀ ਦੇ ਦੰਦ ਖਾਂਦੇ ਹੋ ਰਹੇ ਆ ਬਾਤੀ ਮੁਰਦਾ ਕਾਲ ਦੇ ਹੋ ਰਹੇ ਜਿਵੇਂ ਕਿ ਅੱਜ ਤੱਕ ਪੰਜਾਬ ਦੇ ਸਿਆਸਤ ਨਸ਼ੇ ਨੂੰ ਖਤਮ ਕਰਨ ਲਈ ਦਿੱਤੀ ਗਿਆ ਚਾਹਵੇਂ ਕਾਲੀ ਦਲ ਦੀ ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਪਰ ਅੱਜ ਤੱਕ ਨਸ਼ਾ ਖਤਮ ਨਹੀਂ ਹੋਇਆ ਭਗਵੰਤ ਮਾਨ ਜੀ ਨੇ ਕਹਦੇ ਮੈਨੂੰ 30 ਦਿਨ ਦੇ ਦਿਓ ਮੈਂ 30 ਦਿਨ ਚ ਸਾਰਾ ਪੰਜਾਬ ਚ ਨਸ਼ਾ ਕਦਮ ਕਰੂੰ 2 ਸਾਲ ਤੋਂ ਵੀ ਉੱਪਰ ਹੋ ਗਏ ਅੱਗੇ ਦਾ ਲੋਕੀ ਲੋਕੀ ਲੈ ਕੇ ਆਂਦੇ ਤੇ ਹੁਣ ਹੋਣ ਡਿਲੀਵਰੀ ਹੈ ਹੁਣ ਤੁਸੀਂ ਫੋਨ ਕਰੋ ਐਮ ਐਲ ਏ ਐਮ ਐਲ ਏ ਦੇ ਪੀ ਏ ਐਮ ਐਲ ਏ ਦੇ ਨਿਆਣੇ ਹੁਣ ਨਸ਼ਾ ਵੇਚ ਕਿਨੇ ਰਿੱਤੇ ਦੇ ਵੱਲ ਇਹਦੇ ਐਮਐਲਏ ਜਿਹੜੇ ਅਮਚਰ ਰਿੱਤਾ ਕਟਕਟੇ ਵੇਚਦੇ ਅੱਜ ਭਗਵੰਤ ਮਾਨ ਦੇ ਬੰਦੇ ਜਿਹੜੇ ਐਮਐਲਏ ਆ ਲੋਕਾਂ ਦੀ ਕੋਠੀਆਂ ਤਾਂ ਆਪਣੇ ਲੋਕਾਂ ਦੀ ਜ਼ਮੀਨਾਂ ਤਾਂ ਆਪਣੇ ਲੋਕਾਂ ਨੂੰ ਬਰਬਾਦ ਕਰ ਰਹੇ ਆ ਅੱਜ ਆਮ ਆਦਮੀ ਕਿੱਥੇ ਆਜ ਆਮ ਆਦਮੀਨੀ ਅੱਜ ਲੁੱਟੂ ਟਾਣਾ ਇਹਨਾਂ ਨੂੰ ਆਪਣੇ ਲੁੱਟਣਾ ਵੀ ਹੈ ਤੇ ਕੁੱਟਣਾ ਵੀ ਥੋਡੇ ਸਾਰਿਆਂ ਨੂੰ ਇਹਨਾਂ ਨੂੰ ਬਿੱਲੇ ਕਰਕੇ ਆਪਣੇ ਬਠਾਣਾ ਵੀ ਹੈ ਠੀਕ ਹੈ